ਮੌਸਮ ਦਾ ਬਦਲਿਆ ਮਿਜਾਜ਼, ਆ ਸਕਦਾ ਹੈ ਭਾਰੀ ਮੀਂਹ ਤੇ ਤੂਫਾਨ। I am D ਨੇ ਮੌਸਮ ਨੂੰ ਲੈ ਕੇ ਕੀਤੀ ਨਵੀਂ ਭਵਿੱਖਬਾਣੀ। ਸਤਿ ਸ਼੍ਰੀ ਅਕਾਲ, ਮੈਂ ਸੈਵੀ, J K M media ਦੇ ਵਿੱਚ ਤੁਹਾਡਾ ਸਵਾਗਤ ਹੈ। ਤੁਹਾਨੂੰ ਮੈਂ ਦੱਸ ਦਵਾਂ ਕਿ ਬੀਤੇ ਦਿਨਾਂ ਦੇ ਵਿੱਚ ਇੰਨੀ ਜ਼ਿਆਦਾ ਗਰਮੀ ਪੈ ਰਹੀ ਸੀ ਤੇ ਕਿ ਉਹਦਾ ਟੈਂਪਰੇਚਰ ਚਾਲੀ ਤੋਂ ਵੀ ਜ਼ਿਆਦਾ ਵੱਧ ਰਿਹਾ ਸੀਗਾ। ਲੋਕੀ ਗਰਮੀ ਨੂੰ ਲੈ ਕੇ ਇੰਨੀ ਜ਼ਿਆਦਾ ਪਰੇਸ਼ਾਨ ਸੀਗੇ ਕਿ ਬਿਮਾਰ ਤੱਕ ਹੋਣ ਡਏ ਸੀਗੇ। ਸਿਰਫ ਉਹਨਾਂ ਦੀ ਇੱਕ ਉਮੀਦ ਸੀਗੀ ਕਿ ਕਤੇ ਮੌਸਮ ਚੇਂਜ ਹੋਵੇ, ਬਦਲਾਵ ਹੋਵੇ, ਮੀਂਹ ਪਵੇ ਤੇ ਥੋੜੀ ਗਰਮੀ ਨੂੰ ਵੀ ਰਾਹਤ ਮਿਲੇ। ਤੇ ਹੁਣ ਮੈਂ ਤੁਹਾਨੂੰ ਇੱਕ ਨਵੀਂ ਅਪਡੇਟ ਲੈ ਕੇ ਆਈ ਹਾਂ ਮੌਸਮ ਦੀ, ਜਿਹਦੇ ਵਿੱਚ ਮੌਸਮ 'ਚ ਬਹੁਤ ਜ਼ਿਆਦਾ ਗਿਰਾਵਟ ਆ ਸਕਦੀ ਹੈ ਗਰਮੀ ਨੂੰ ਲੈ ਕੇ। ਜੀ ਹਾਂ ਜੀ, I am D ਨੇ ਮੌਸਮ ਦੀ ਇੱਕ ਨਵੀਂ ਭਵਿੱਖਬਾਣੀ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਅਠਾਰਾਂ ਤੋਂ ਬਾਈ ਤੱਕ, ਅਠਾਰਾਂ ਤੋਂ ਬਾਈ ਜੂਨ ਤੱਕ ਮੌਸਮ ਜਿਹੜਾ ਕਿ ਬਹੁਤ ਹੀ ਜ਼ਿਆਦਾ ਖਰਾਬ ਚੱਲ ਸਕਦਾ ਹੈ, ਜਿਹਦੇ ਵਿੱਚ ਭਾਰੀ ਤੂਫਾਨ ਵੀ ਆ ਸਕਦਾ ਹੈ ਤੇ ਮੀਂਹ ਵੀ ਆ ਸਕਦੇ ਨੇ। ਤੇ ਤੁਹਾਨੂੰ ਮੈਂ ਇਹ ਵੀ ਦੱਸ ਦਵਾਂ ਕਿ ਕਈ ਸ਼ਹਿਰਾਂ ਦੇ ਵਿੱਚ ਯੈਲੋ ਤੱਕ ਅਲਰਟ ਕਰ ਦਿੱਤਾ ਗਿਆ ਵਾ। ਜੀ ਹਾਂ, ਜਿੱਦਾਂ ਕਿ ਪੰਜ ਜ਼ਿਲ੍ਹਿਆਂ ਨੂੰ ਛੱਡ ਕੇ ਕਈ ਸ਼ਹਿਰ, ਜਿਵੇਂ ਕਿ ਹੋ ਗਿਆ ਬਰਨਾਲਾ, ਜਲੰਧਰ, ਅੰਮ੍ਰਿਤਸਰ ਤੇ ਬਠਿੰਡਾ, ਇਹਨਾਂ ਸ਼ਹਿਰਾਂ ਦੇ ਵਿੱਚ ਯੈਲੋ ਅਲਰਟ ਕਰਤਾ ਹੈ ਕਿਉਂਕਿ ਬਹੁਤ ਹੀ ਜ਼ਿਆਦਾ ਤੂਫਾਨ ਤੇ ਮੀਂਹ ਆ ਸਕਦਾ ਹੈ। ਤੇ ਤੁਹਾਨੂੰ ਮੈਂ ਦੱਸ ਦਵਾਂ ਕਿ ਜਿਹੜਾ ਟੈਂਪਰੇਚਰ ਹੈ ਉਹ ਪੈਂਤੀ ਡਿਗਰੀ ਹੀ ਰਹਿਣ ਵਾਲਾ ਹੈ, ਥੋੜਾ ਬਹੁਤਾ ਉੱਪਰ ਜਾਏਗਾ ਲੇਕਿਨ ਇਸ ਤੋਂ ਜ਼ਿਆਦਾ ਨਹੀਂ, ਕਿਉਂਕਿ ਤੂਫਾਨ ਆਉਣ ਦੇ ਬਹੁਤ ਜ਼ਿਆਦਾ ਚਾਂਸਸ ਨੇ। ਤੇ ਨਾਲ ਹੀ ਤੁਹਾਨੂੰ ਮੈਂ ਇਹ ਵੀ ਦੱਸ ਦਵਾਂ ਕਿ ਕਣਕ ਦੀ ਅਗਰ ਅਸੀਂ ਗੱਲ ਕਰੀਏ ਤੇ ਮੀਂਹ ਉਹਦੇ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਹੈ, ਲੇਕਿਨ ਅਗਰ ਅਸੀਂ ਗੱਲ ਕਰੀਏ ਮੱਕੀ ਦੀ, ਮੱਕੀ ਜਿਹੜਾ ਕਿ ਮੰਡੀਆਂ ਦੇ ਵਿੱਚ ਰੁਲਦਾ ਪਿਆ ਕਿਉਂਕਿ ਉਹ ਮੀਂਹ ਕਾਰਨ ਵਿਕ ਹੀ ਨਹੀਂ ਰਿਹਾ। ਤੇ ਇਸੇ ਕਰਕੇ ਜੀ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਅਗਰ ਤੁਸੀਂ ਕਿਤੇ ਵੀ ਜਾਣਾ ਆਣਾ ਹੈ ਤੇ ਬਹੁਤ ਹੀ ਜ਼ਿਆਦਾ ਸਾਵਧਾਨੀ ਨਾਲ ਜਾਣਾ, ਕਿਉਂਕਿ ਬਹੁਤ ਹੀ ਜਲਦ ਤੂਫਾਨ ਤੇ ਮੀਂਹ ਆਉਣ ਵਾਲਾ। ਅਠਾਰਾਂ ਤੋਂ ਲੈ ਕੇ ਬਾਈ ਜੂਨ ਤੱਕ ਕੁਝ ਵੀ ਹੋ ਸਕਦਾ ਵਾ, ਬਹੁਤ ਹੀ ਭਿਆਨਕ ਤੂਫਾਨ ਵੀ ਆ ਸਕਦੇ ਨੇ, ਜਿਸ ਕਰਕੇ ਤੁਸੀਂ ਜਦੋਂ ਵੀ ਬਾਹਰ ਨਿਕਲੋ ਤੇ ਮੌਸਮ ਦੀ ਪ੍ਰੋਪਰ ਜਾਣਕਾਰੀ ਲੈ ਕੇ ਹੀ ਨਿਕਲਣਾ। ਤੇ ਅੱਗੇ ਅਸੀਂ ਮੌਸਮ ਦੀ ਜਾਣਕਾਰੀ ਦਿੰਦੇ ਰਵਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਮੌਸਮ ਦਾ ਬਦਲਿਆ ਮਿਜਾਜ਼, ਆ ਸਕਦਾ ਹੈ ਭਾਰੀ ਮੀਂਹ ਤੇ ਤੂਫਾਨ। I am D ਨੇ ਮੌਸਮ ਨੂੰ ਲੈ ਕੇ ਕੀਤੀ ਨਵੀਂ ਭਵਿੱਖਬਾਣੀ। ਸਤਿ ਸ਼੍ਰੀ ਅਕਾਲ, ਮੈਂ ਸੈਵੀ, J K M media ਦੇ ਵਿੱਚ ਤੁਹਾਡਾ ਸਵਾਗਤ ਹੈ। ਤੁਹਾਨੂੰ ਮੈਂ ਦੱਸ ਦਵਾਂ ਕਿ ਬੀਤੇ ਦਿਨਾਂ ਦੇ ਵਿੱਚ ਇੰਨੀ ਜ਼ਿਆਦਾ ਗਰਮੀ ਪੈ ਰਹੀ ਸੀ ਤੇ ਕਿ ਉਹਦਾ ਟੈਂਪਰੇਚਰ ਚਾਲੀ ਤੋਂ ਵੀ ਜ਼ਿਆਦਾ ਵੱਧ ਰਿਹਾ ਸੀਗਾ। ਲੋਕੀ ਗਰਮੀ ਨੂੰ ਲੈ ਕੇ ਇੰਨੀ ਜ਼ਿਆਦਾ ਪਰੇਸ਼ਾਨ ਸੀਗੇ ਕਿ ਬਿਮਾਰ ਤੱਕ ਹੋਣ ਡਏ ਸੀਗੇ। ਸਿਰਫ ਉਹਨਾਂ ਦੀ ਇੱਕ ਉਮੀਦ ਸੀਗੀ ਕਿ ਕਤੇ ਮੌਸਮ ਚੇਂਜ ਹੋਵੇ, ਬਦਲਾਵ ਹੋਵੇ, ਮੀਂਹ ਪਵੇ ਤੇ ਥੋੜੀ ਗਰਮੀ ਨੂੰ ਵੀ ਰਾਹਤ ਮਿਲੇ। ਤੇ ਹੁਣ ਮੈਂ ਤੁਹਾਨੂੰ ਇੱਕ ਨਵੀਂ ਅਪਡੇਟ ਲੈ ਕੇ ਆਈ ਹਾਂ ਮੌਸਮ ਦੀ, ਜਿਹਦੇ ਵਿੱਚ ਮੌਸਮ 'ਚ ਬਹੁਤ ਜ਼ਿਆਦਾ ਗਿਰਾਵਟ ਆ ਸਕਦੀ ਹੈ ਗਰਮੀ ਨੂੰ ਲੈ ਕੇ। ਜੀ ਹਾਂ ਜੀ, I am D ਨੇ ਮੌਸਮ ਦੀ ਇੱਕ ਨਵੀਂ ਭਵਿੱਖਬਾਣੀ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਅਠਾਰਾਂ ਤੋਂ ਬਾਈ ਤੱਕ, ਅਠਾਰਾਂ ਤੋਂ ਬਾਈ ਜੂਨ ਤੱਕ ਮੌਸਮ ਜਿਹੜਾ ਕਿ ਬਹੁਤ ਹੀ ਜ਼ਿਆਦਾ ਖਰਾਬ ਚੱਲ ਸਕਦਾ ਹੈ, ਜਿਹਦੇ ਵਿੱਚ ਭਾਰੀ ਤੂਫਾਨ ਵੀ ਆ ਸਕਦਾ ਹੈ ਤੇ ਮੀਂਹ ਵੀ ਆ ਸਕਦੇ ਨੇ।
ਤੇ ਤੁਹਾਨੂੰ ਮੈਂ ਇਹ ਵੀ ਦੱਸ ਦਵਾਂ ਕਿ ਕਈ ਸ਼ਹਿਰਾਂ ਦੇ ਵਿੱਚ ਯੈਲੋ ਤੱਕ ਅਲਰਟ ਕਰ ਦਿੱਤਾ ਗਿਆ ਵਾ। ਜੀ ਹਾਂ, ਜਿੱਦਾਂ ਕਿ ਪੰਜ ਜ਼ਿਲ੍ਹਿਆਂ ਨੂੰ ਛੱਡ ਕੇ ਕਈ ਸ਼ਹਿਰ, ਜਿਵੇਂ ਕਿ ਹੋ ਗਿਆ ਬਰਨਾਲਾ, ਜਲੰਧਰ, ਅੰਮ੍ਰਿਤਸਰ ਤੇ ਬਠਿੰਡਾ, ਇਹਨਾਂ ਸ਼ਹਿਰਾਂ ਦੇ ਵਿੱਚ ਯੈਲੋ ਅਲਰਟ ਕਰਤਾ ਹੈ ਕਿਉਂਕਿ ਬਹੁਤ ਹੀ ਜ਼ਿਆਦਾ ਤੂਫਾਨ ਤੇ ਮੀਂਹ ਆ ਸਕਦਾ ਹੈ। ਤੇ ਤੁਹਾਨੂੰ ਮੈਂ ਦੱਸ ਦਵਾਂ ਕਿ ਜਿਹੜਾ ਟੈਂਪਰੇਚਰ ਹੈ ਉਹ ਪੈਂਤੀ ਡਿਗਰੀ ਹੀ ਰਹਿਣ ਵਾਲਾ ਹੈ, ਥੋੜਾ ਬਹੁਤਾ ਉੱਪਰ ਜਾਏਗਾ ਲੇਕਿਨ ਇਸ ਤੋਂ ਜ਼ਿਆਦਾ ਨਹੀਂ, ਕਿਉਂਕਿ ਤੂਫਾਨ ਆਉਣ ਦੇ ਬਹੁਤ ਜ਼ਿਆਦਾ ਚਾਂਸਸ ਨੇ। ਤੇ ਨਾਲ ਹੀ ਤੁਹਾਨੂੰ ਮੈਂ ਇਹ ਵੀ ਦੱਸ ਦਵਾਂ ਕਿ ਕਣਕ ਦੀ ਅਗਰ ਅਸੀਂ ਗੱਲ ਕਰੀਏ ਤੇ ਮੀਂਹ ਉਹਦੇ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ, ਲੇਕਿਨ ਅਗਰ ਅਸੀਂ ਗੱਲ ਕਰੀਏ ਮੱਕੀ ਦੀ, ਮੱਕੀ ਜਿਹੜਾ ਕਿ ਮੰਡੀਆਂ ਦੇ ਵਿੱਚ ਰੁਲਦਾ ਪਿਆ ਕਿਉਂਕਿ ਉਹ ਮੀਂਹ ਕਾਰਨ ਵਿਕ ਹੀ ਨਹੀਂ ਰਿਹਾ। ਤੇ ਇਸੇ ਕਰਕੇ ਜੀ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਅਗਰ ਤੁਸੀਂ ਕਿਤੇ ਵੀ ਜਾਣਾ ਆਣਾ ਹੈ ਤੇ ਬਹੁਤ ਹੀ ਜ਼ਿਆਦਾ ਸਾਵਧਾਨੀ ਨਾਲ ਜਾਣਾ, ਕਿਉਂਕਿ ਬਹੁਤ ਹੀ ਜਲਦ ਤੂਫਾਨ ਤੇ ਮੀਂਹ ਆਉਣ ਵਾਲਾ, ਅਠਾਰਾਂ ਤੋਂ ਲੈ ਕੇ ਬਾਈ ਜੂਨ ਤੱਕ ਕੁਝ ਵੀ ਹੋ ਸਕਦਾ ਵਾ, ਬਹੁਤ ਹੀ ਭਿਆਨਕ ਤੂਫਾਨ ਵੀ ਆ ਸਕਦੇ ਨੇ, ਜਿਸ ਕਰਕੇ ਤੁਸੀਂ ਜਦੋਂ ਵੀ ਬਾਹਰ ਨਿਕਲੋ ਤੇ ਮੌਸਮ ਦੀ ਪ੍ਰੋਪਰ ਜਾਣਕਾਰੀ ਲੈ ਕੇ ਹੀ ਨਿਕਲਣਾ। ਤੇ ਅੱਗੇ ਅਸੀਂ ਮੌਸਮ ਦੀ ਜਾਣਕਾਰੀ ਦਿੰਦੇ ਰਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।